ਸ਼ਹੀਦੀ ਜੋੜ ਮੇਲਾ ਨਿੱਕੀਆਂ ਜਿੰਦਾਂ ਨੂੰ ਜੋ ਅੱਜ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ ਹੈ, ਉਹਨਾਂ ਨਿੱਕੀਆਂ ਜਿੰਦਾਂ ਨੂੰ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ, ਜਿਨ੍ਹਾਂ ਨੇ ਛੋਟੀ ਉਮਰੇ ਹੀ ਆਪਣੀ ਧਰਮ ਦੀ ਖਾਤਰ ਸ਼ਹੀਦੀ ਦਿੱਤੀ ਅਤੇ ਸਾਨੂੰ ਇੱਕ ਨਵਾਂ ਸੰਦੇਸ਼ ਦਿੱਤਾ ਵੀ ਧਰਮ ਨੂੰ ਕਿਤੇ ਵੀ ਤੁਸੀਂ ਹਾਰਨਾ ਨਹੀਂ, ਹਮੇਸ਼ਾ ਧਰਮ ਤੇ ਚੱਲਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਦਿਹਾੜਾ ਕ੍ਰਿਸਮਸ ਦਾ ਮਨਾਇਆ ਜਾ ਰਿਹਾ ਹੈ। ਮੈਰੀ ਕ੍ਰਿਸਮਸ ਦੇ ਤੌਰ ਤੇ ਈਸਾਈ ਧਰਮ ਆਪਣੀ ਆਪਣੀ ਇਸ਼ਟ ਨੂੰ ਮੰਨਦੇ ਨੇ, ਤਾਂ ਮੇਰੇ ਵੱਲੋਂ ਮੈਰੀ ਕ੍ਰਿਸਮਸ। ਤਾਂ ਅੱਜ ਜੋ ਇਸ ਪਾਕ ਪਵਿੱਤਰ ਦਿਹਾੜੇ ਦੇ ਉੱਤੇ ਆਪਾਂ ਇੱਕ ਸਮਾਜ ਲਈ ਵਧੀਆ ਕੰਮ ਕਰਨ ਜਾ ਰਹੇ ਹਾਂ, ਕਿਉਂਕਿ ਜੇਕਰ ਦਰਖਤ ਨੇ, ਦਰਖਤ ਸਾਨੂੰ ਆਕਸੀਜਨ ਦਿੰਦੇ ਨੇ ਤੇ ਵਾਤਾਵਰਨ ਸਾਫ਼ ਸੁਥਰਾ ਕਰਦੇ ਨੇ, ਤੇ ਪ੍ਰਮਾਤਮਾ ਨੇ ਇੱਕ ਐਸਾ ਹਰ ਦਰਖਤ ਵਿੱਚ ਕੋਈ ਨਾ ਕੋਈ ਗੁਣ, ਕੋਈ ਇੱਕ ਔਸ਼ਧੀ ਦੇ ਰੂਪ ਵਿੱਚ ਸਾਨੂੰ ਦਿੱਤਾ ਹੈ, ਜਿਹਦੇ ਨਾਲ ਸਾਡੀਆਂ ਬਿਮਾਰੀਆਂ ਉਹ ਦੂਰ ਹੁੰਦੀਆਂ ਨੇ ਤੇ ਅਸੀਂ ਨਿਰੋਗ ਜੀਵਨ, ਤੰਦਰੁਸਤੀ ਜੀਵਨ ਬਤੀਤ ਕਰ ਸਕਦੇ ਹਾਂ, ਬਸ਼ਰਤੇ ਕਿ ਅਸੀਂ ਇਹਨਾਂ ਦੀ ਪਾਲਣ ਕਰੀਏ ਤੇ ਇਹਨਾਂ ਦੀ ਸਾਂਭ ਸੰਭਾਲ ਕਰੀਏ। ਤੇ ਅੱਜ ਜੋ ਮੇਰੇ ਮੈਂ ਆਪਣੇ ਘਰ ਵਿਖੇ ਇੱਕ ਜਿਹੜੇ ਵੱਖ-ਵੱਖ ਤਰ੍ਹਾਂ ਦੇ ਬੂਟੇ ਲਾਏ ਹੈ, ਅੱਜ ਇਸ ਤਿਉਹਾਰ ਤੇ ਸਾਰੇ ਦਰਖਤਾਂ ਨੂੰ ਵਾਈਟ ਵਾਸ਼ ਕਲੀ ਕੀਤੀ ਜਾ ਰਹੀ ਹੈ। ਤਿੰਨ ਤਿੰਨ ਫੁੱਟ ਤੱਕ ਕਲੀ ਕੀਤੀ ਜਾ ਰਹੀ ਹੈ ਤਾਂ ਕਿ ਇਹਨਾਂ ਨੂੰ ਕੋਈ ਬਿਮਾਰੀ ਨਾ ਲੱਗੇ, ਸਿਉਂਕ ਨਾ ਲੱਗੇ ਤੇ ਇਹ ਆਪਣੀ ਜ਼ਿੰਦਗੀ ਨਿਰੋਗ, ਇਹਨਾਂ ਵਿੱਚ ਵੀ ਜ਼ਿੰਦਗੀ ਹੈ, ਨਿਰੋਗ ਜ਼ਿੰਦਗੀ ਬਤੀਤ ਕਰ ਸਕਣ। ਤੇ ਇਹਨਾਂ ਦੀ ਜਿਹੜੀ ਤੰਦਰੁਸਤੀ ਹੈ ਉਹ ਸਾਨੂੰ ਦਵਾਈਆਂ ਦੇ ਰੂਪ ਵਿੱਚ, ਆਪਣੇ ਗੁਣਾਂ ਦੇ ਰੂਪ ਵਿੱਚ ਸਾਨੂੰ ਦੇ ਕੇ ਇਹ ਸਾਨੂੰ ਤੰਦਰੁਸਤ ਬਣਾਉਂਦੇ ਨੇ। ਅੱਜ ਦੇ ਦਿਨ 'ਚ ਮੈਂ ਤਿੰਨ ਤਿੰਨ ਫੁੱਟ ਤੱਕ ਵਾਈਟ ਵਾਸ਼, ਜਿਹਨੂੰ ਕੈਲਸ਼ੀਅਮ ਕਲੋਰਾਈਡ ਕਹਿੰਦੇ ਆ, ਬਾਜ਼ਾਰ ਵਿੱਚੋਂ ਅੱਜ ਲੈ ਕੇ ਆਂਦਾ। ਬਾਜ਼ਾਰ ਦੇ ਵਿੱਚੋਂ ਇਹ ਕਲੀ ਇੱਕ ਪਾਊਡਰ ਦੇ ਰੂਪ 'ਚ ਮਿਲਦੀ ਹੈ ਤੇ ਇੱਕ ਡਲਿਆਂ ਦੇ ਰੂਪ 'ਚ ਵਿੱਚ ਹੈ। ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਡਲਿਆਂ ਦੇ ਰੂਪ ਵਿੱਚ ਤੁਹਾਨੂੰ ਲੈਣੀ ਚਾਹੀਦੀ ਹੈ, ਕਿਉਂਕਿ ਜਦੋਂ ਪਾਊਡਰ ਹੈ ਇਹਦੇ ਵਿੱਚ ਥੋੜੀ ਮੋਟੀ ਮਿਲਾਵਟ ਕੀਤੀ ਜਾ ਸਕਦੀ ਹੈ। ਤਾਂ ਅਸੀਂ ਭਿਉਂ ਕੇ ਤਿੰਨ ਤਿੰਨ ਫੁੱਟ ਤੱਕ ਦਰਖਤ ਕਰਦੇ ਹਾਂ। ਦੇਖੋ ਦੇਸੀ ਨੀਮ, ਜੋ ਨਿੰਮ ਦੇਸੀ ਹੈ, ਦੇਸੀ ਨਿੰਮ, ਜਦੋਂ ਨਿੰਮ ਇਹਦੇ ਵਿੱਚ ਇੱਕ ਐਂਟੀਬਾਇਓਟਿਕ ਦਾ ਗੁਣ ਹੈ ਇਹਦੇ ਵਿੱਚ, ਜੀਵਨਾਸ਼ਕ, ਜੋ ਸਾਨੂੰ ਬਿਮਾਰੀਆਂ ਫੈਲਾਉਂਦੇ ਨੇ ਉਹਨਾਂ ਨੂੰ ਇਹ ਖਤਮ ਕਰ ਦਿੰਦਾ ਹੈ। ਯਾਨੀ ਕਿ ਅੰਗਰੇਜ਼ੀ 'ਚ ਜਿਵੇਂ ਕਹਿੰਦੇ ਨੇ ਐਂਟੀਬਾਇਓਟਿਕ, ਜਦੋਂ ਕੋਈ ਵੀ ਬਿਮਾਰੀ ਹੁੰਦੀ ਹੈ ਤਾਂ ਅੰਗਰੇਜ਼ੀ ਐਲੋਪੈਥੀ ਦੇ ਡਾਕਟਰ ਐਂਟੀਬਾਇਓਟਿਕ ਹਰੇਕ ਨੂੰ ਨਾਲ ਦਿੰਦੇ ਨੇ, ਪਰ ਕੁਦਰਤ ਨੇ, ਪ੍ਰਮਾਤਮਾ ਨੇ ਸਾਨੂੰ ਇੱਕ ਦੇਸੀ ਆਯੁਰਵੈਦਾ ਦੇ ਰੂਪ ਦੇ ਵਿੱਚ ਤੇ ਉਹ ਸਾਨੂੰ ਨਿੰਮ ਹੈ ਜਿਹੜਾ, ਨਿੰਮ ਦੇ ਤਣੇ, ਜੜ, ਪੱਤੇ, ਟਾਹਣੀ, ਸੱਕ, ਫਲ, ਬੀਜ ਤੇ ਹਰ ਇੱਕ ਇਹਦੀ ਚੀਜ਼ ਸਾਨੂੰ ਇਹ ਕੀ ਹੈ ਗੁਣ ਦਿੰਦਾ ਹੈ ਔਰ ਇਹ ਸਾਨੂੰ ਬਿਮਾਰੀਆਂ ਤੋਂ ਬਚਾਉਣ ਦਾ ਕੰਮ ਕਰਦਾ ਹੈ। ਕਿਸੇ ਨਾ ਕਿਸੇ ਵਿੱਚ ਹਰ ਇੱਕ ਇਸ ਦਾ ਤਣਾ, ਪੱਤੇ, ਫੁੱਲ, ਫਲ, ਸੱਕ, ਛਾਲ, ਇਹਦੀ ਅਸੀਂ ਦਵਾਈਆਂ ਦੇ ਰੂਪ ਵਿੱਚ ਵਰਤੋਂ ਕਰਦੇ ਹਾਂ।
ਤੇ ਜਿੱਥੇ ਸਾਨੂੰ ਇਹ ਬਹੁਤ ਬਿਮਾਰੀਆਂ ਤੋਂ ਬਚਾਉਂਦਾ ਹੈ ਤੇ ਸਾਫ਼ ਸੁਥਰੇ ਵਾਤਾਵਰਨ ਨੂੰ ਸਿਰਜਦਾ ਹੈ, ਤਾਂ ਮੈਂ ਕਹਿੰਦਾ ਹਰ ਘਰੇ ਇੱਕ ਨਿੰਮ ਦਾ ਦਰਖਤ ਹੋਣਾ ਚਾਹੀਦਾ ਹੈ ਤਾਂ ਕਿ ਸਾਡੀਆਂ ਜਿਵ- ਜਿਹੜੀਆਂ ਬਿਮਾਰੀਆਂ, ਜੀਵਾਣੂ, ਕੀਟਾਣੂ ਖਤਮ ਹੋ ਜਾਣ। ਤੇ ਜਿਸ ਤਰ੍ਹਾਂ ਅਸੀਂ ਜਮ ਨਵ ਜੰਮ ਬੱਚਾ ਜਦੋਂ ਜਨਮ ਲੈਂਦਾ ਹੈ ਤਾਂ ਅਸੀਂ ਨਿੰਮ ਬੰਨ੍ਹਦੇ ਹਾਂ, ਇਹ ਇਸੇ ਕਾਰਨ ਹੀ ਬੰਨ੍ਹਿਆ ਜਾਂਦਾ ਹੈ ਕਿ ਪਹਿਲਾਂ ਵਾਲੇ ਸਮੇਂ ਵਿੱਚ ਜਿਹੜਾ ਹੈਗਾ ਅਮ, ਬਿਮਾਰੀਆਂ ਘਰੇ ਆਉਣ ਤੋਂ ਰੋਕਣ ਦੇ ਕਰਕੇ ਗੇਟ ਤੇ ਨਿੰਮ ਬੰਨ੍ਹਿਆ ਜਾਂਦਾ ਸੀ। ਇਸ ਲਈ ਨਿੰਮ ਜਿਹੜਾ ਹੈਗਾ ਉਹ ਬਹੁਤ ਹੀ ਬਿਮਾਰੀਆਂ ਨੂੰ ਖਤਮ ਕਰਦਾ ਹੈ। ਨਿੰਮ ਦੇ ਜਿਹੜੇ ਬੀਜ ਦੇ ਵਿੱਚ ਚਾਲੀ ਪਰਸੈਂਟ ਤੇਲ ਹੁੰਦਾ ਹੈ, ਜਿਹੜਾ ਤੇਲ ਹੈ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਹਰ ਇੱਕ ਇਸ ਦੇ ਅੰਗ ਤੋਂ ਜਿਹੜਾ ਨਿੰਮ ਦਾ ਤੇਲ ਹੈ ਉਹ ਬਹੁਤ ਬਿਮਾਰੀਆਂ ਨੂੰ ਖਤਮ ਕਰਦਾ ਹੈ। ਜੇਕਰ ਨਿੰਮ ਦੇ ਤੇਲ ਨੂੰ ਜਿਹੜਾ ਹੈਗਾ ਹੈ, ਬਵਾਸੀਰ ਦੇ ਮਹਾਸਿਆਂ ਤੇ, ਫੋੜਿਆਂ ਤੇ ਲਾਇਆ ਜਾਵੇ ਤਾਂ ਉਹ ਬਵਾਸੀਰ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਬਵਾਸੀਰ ਨੂੰ ਜੇਕਰ ਆਪਾਂ ਇਸ ਨਿੰਮ ਦੀ ਨਮੋਲੀ ਨੂੰ ਗੁੜ ਦੇ ਨਾਲ ਲੈ ਕੇ ਦਿਨ ਵਿੱਚ ਤਿੰਨ ਵਾਰੀ ਲਿਆ ਜਾਵੇ ਤਾਂ ਬਵਾਸੀਰ ਜੜ ਤੋਂ ਖਤਮ ਹੋ ਜਾਂਦੀ ਹੈ। ਬਵਾਸੀਰ ਦਾ ਇਹ ਪੱਕਾ ਇਲਾਜ ਹੈ ਤੇ ਇਸ ਨੂੰ ਜੇਕਰ ਅਸੀਂ ਅਮਲ 'ਚ ਲਿਆਵਾਂਗੇ ਤਾਂ ਬਵਾਸੀਰ ਜੜ ਤੋਂ ਖਤਮ ਹੋ ਸਕਦੀ ਹੈ। ਤਾਂ ਇਹਨਾਂ ਅੱਜ ਦੇ ਲਈ ਇੰਨਾ ਹੀ ਕਾਫੀ ਹੈ। ਅੱਗੇ ਦੀ ਅੱਗੇ ਹੋਰ ਵੀਡੀਓ ਆਪਾਂ ਜੋ ਸਾਡੇ ਸਰੀਰ ਨੂੰ ਤੰਦਰੁਸਤੀ ਜਾਂ ਸਮਾਜ ਨੂੰ ਨਵਾਂ ਸੇਧ ਸੰਦੇਸ਼ ਸੰਦੇਸ਼ ਦਿੰਦੀਆਂ ਹੋਣਗੀਆਂ, ਉਹਨਾਂ ਦਾ ਵੀਡੀਓ ਅਸੀਂ ਲਗਾਤਾਰ ਪਾਉਂਦੇ ਰਹਾਂਗੇ ਤਾਂ ਕਿ ਸਾਡਾ ਸਮਾਜ ਤੰਦਰੁਸਤ ਰਹੇ, ਸਾਡਾ ਵਾਤਾਵਰਨ ਸਾਫ਼ ਰਹੇ। ਇੰਨਾ ਕਹਿੰਦੇ ਸਭ ਨੂੰ ਸਤਿ ਸ੍ਰੀ ਅਕਾਲ, ਜੈ ਹਿੰਦ, ਨਮਸਕਾਰ।